ਵਿਸ਼ਵ ਇਤਿਹਾਸ ਦੀਆਂ ਸਭ ਤੋਂ ਇਤਿਹਾਸਕ ਅਤੇ ਯਾਦਗਾਰ ਅਤੇ ਸਭ ਤੋਂ ਜ਼ਿਆਦਾ ਵੇਖੀਆਂ ਜਾਣ ਵਾਲੀਆਂ ਇਮਾਰਤਾਂ ਤੇ ਢਾਂਚਿਆਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਉਸ ਵਿੱਚ ਇੱਕ ਪ੍ਰਮੁੱਖ ਨਾਂ ਆਉਂਦਾ ਹੈ Eiffel Tower, ਜੋ ਕਿ ਫਰਾਂਸ ਦੇਸ਼ ਦੀ ਰਾਜਧਾਨੀ ਪੈਰਿਸ ਵਿਖੇ ਸਥਿਤ ਹੈ, ਜਿਸ ਦਾ ਢਾਂਚਾ ਦੁਨੀਆ ਭਰ ਵਿੱਚ ਪ੍ਰਸਿੱਧ ਹੈ, ਜਿਸ ਨੂੰ ਵੇਖਣ ਲਈ ਦੂਰੋਂ ਦੂਰੋਂ ਲੋਕੀ ਆਉਂਦੇ ਨੇ ਅਤੇ Eiffel Tower ਅਤੇ ਇਸ ਦੀ ਉਚਾਈ ਦੇ ਨਾਲ ਆਪਣੀ ਤਸਵੀਰ ਖਿਚਵਾਉਣੀ ਲੋਕ ਬੇਹੱਦ ਪਸੰਦ ਕਰਦੇ ਨੇ। ਸੋ ਦੁਨੀਆ ਭਰ ਵਿੱਚ ਇਸ Eiffel Tower ਦੀ ਵਿਸ਼ੇਸ਼ ਅਹਿਮੀਅਤ ਮੰਨੀ ਜਾਂਦੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਫਰਾਂਸ ਦੇ ਪੈਰਿਸ ਵਿਖੇ ਸਥਿਤ Eiffel Tower ਬਾਰੇ ਕੁਝ ਅਹਿਮ ਜਾਣਕਾਰੀ ਹਾਸਲ ਕਰਦੇ ਹਾਂ, ਇਸ ਨਾਲ ਜੁੜਦੇ ਕੁਝ ਰੌਚਕ ਅਤੇ ਦਿਲਚਸਪ ਪਹਿਲੂ ਜਾਣਦੇ ਹਾਂ। ਫਰਾਂਸ ਦੀ ਰਾਜਧਾਨੀ ਪੈਰਿਸ ਵਿਖੇ ਸਥਿਤ ਵਿਸ਼ਵ ਪ੍ਰਸਿੱਧ Eiffel Tower ਆਪਣੇ ਆਪ ਵਿੱਚ ਇੱਕ ਵੱਡਾ ਨਾਂ ਹੈ ਅਤੇ ਇਸ ਦਾ ਨਾਂ Eiffel Tower ਇਉਂ ਪਿਆ ਕਿ ਇਸ ਦੀ ਤਿਆਰੀ ਕਰਨ ਵਾਲੇ ਇੰਜੀਨੀਅਰ ਦਾ ਨਾਂ ਸੀ ਗੁਸਟਾਵੇ ਆਈਫਲ ਅਤੇ ਉਸ ਦੇ ਨਾਂ ਉੱਤੇ ਹੀ ਇਸ ਨੂੰ ਵੀ Eiffel Tower ਦਾ ਨਾਂ ਦਿੱਤਾ ਗਿਆ। ਗੁਸਤਾਵੇ ਆਈਫਲ ਦੀ ਹੀ ਕੰਪਨੀ ਨੇ Eiffel Tower ਦਾ ਡਿਜ਼ਾਈਨ ਤਿਆਰ ਕੀਤਾ ਸੀ ਅਤੇ ਇਸ ਢਾਂਚੇ ਦੀ ਉਸਾਰੀ ਵੀ ਉਹਨਾਂ ਦੀ ਹੀ ਕੰਪਨੀ ਨੇ ਕੀਤੀ ਸੀ, ਜੋ ਕਿ ਸੰਨ ਅਠਾਰਾਂ ਸੌ ਸਤਾਸੀ ਤੋਂ ਲੈ ਕੇ ਅਠਾਰਾਂ ਸੌ ਉਣਾਨਵੇਂ ਤੱਕ, ਯਾਨੀ ਦੋ ਸਾਲ ਤੱਕ ਲਗਾਤਾਰ ਚੱਲੀ ਸੀ। ਇਸ ਦੇ ਨਿਰਮਾਣ ਪਿੱਛੇ ਵੀ ਇੱਕ ਦਿਲਚਸਪ ਗਾਥਾ ਹੈ ਅਤੇ ਇਤਿਹਾਸ ਦੇ ਪੰਨਿਆਂ ਉੱਤੇ ਇਸ ਗੱਲ ਦਾ ਜ਼ਿਕਰ ਮਿਲਦਾ ਹੈ ਕਿ ਸੰਨ ਅਠਾਰਾਂ ਸੌ ਉਣਾਨਵੇਂ ਵਿੱਚ ਫਰਾਂਸ ਵਿਖੇ ਲੱਗਣ ਵਾਲੇ ਇੱਕ ਵਿਸ਼ਵ ਪੱਧਰੀ ਮੇਲੇ ਦੇ ਲਈ ਇਸ ਦੀ ਉਸਾਰੀ ਕੀਤੀ ਗਈ ਸੀ ਅਤੇ ਉਸ ਮੇਲੇ ਵਿੱਚ Eiffel Tower ਨੂੰ ਪ੍ਰਦਰਸ਼ਿਤ ਕੀਤਾ ਜਾਣਾ ਸੀ, ਜੋ ਕਿ ਫਰਾਂਸ ਦੀ ਕ੍ਰਾਂਤੀ ਯਾਨੀ ਕਿ ਫ੍ਰੈਂਚ ਰੈਵੋਲਿਊਸ਼ਨ ਦੀ ਯਾਦ ਵਿੱਚ ਇੱਕ ਵੱਡਾ ਸਮਾਗਮ ਵੀ ਸੀ। ਇਸ ਦੇ ਨਾਲ ਜੁੜਦਾ ਇੱਕ ਹੋਰ ਤੱਥ ਇਹ ਵੀ ਹੈ ਕਿ ਜਦੋਂ ਇਹਦਾ ਨਿਰਮਾਣ ਮੁਕੰਮਲ ਹੋ ਗਿਆ ਤਾਂ Eiffel Tower ਦੇ ਇਸੇ ਢਾਂਚੇ ਦੀ ਬਹੁਤ ਸਾਰੇ ਲੋਕਾਂ ਨੇ ਆਲੋਚਨਾ ਵੀ ਕੀਤੀ ਸੀ। ਉਹਨਾਂ ਦਿਨਾਂ ਦੌਰਾਨ ਕਈ ਜਣਿਆਂ ਨੇ Eiffel Tower ਦੇ ਇਸ ਢਾਂਚੇ ਪ੍ਰਤੀ ਨਾਖੁਸ਼ੀ ਵੀ ਜ਼ਾਹਰ ਕੀਤੀ ਸੀ, ਪਰ ਸਮੇਂ ਦੀ ਖੇਡ ਵੇਖੋ ਕਿ ਅੱਜ ਸਿਰਫ ਫਰਾਂਸ ਵਿੱਚ ਹੀ ਨਹੀਂ, ਦੁਨੀਆ ਭਰ ਵਿੱਚ ਵੀ ਇਸ ਦੇ ਨਕਸ਼ੇ ਦੀ ਚਰਚਾ ਹੁੰਦੀ ਹੈ ਅਤੇ ਫਰਾਂਸ ਦਾ ਇੱਕ ਵੱਡਾ ਸਮਾਜਿਕ ਅਤੇ ਸੈਰ ਸਪਾਟੇ ਦਾ ਵੀ ਕੇਂਦਰ ਬਣ ਕੇ ਉੱਭਰਿਆ ਅਤੇ ਦੁਨੀਆ ਭਰ ਵਿੱਚ ਸਭ ਤੋਂ ਜਾਣੇ ਪਛਾਣੇ ਢਾਂਚਿਆਂ ਵਿੱਚੋਂ ਇੱਕ Eiffel Tower ਵੀ ਬਣਿਆ ਹੈ। Eiffel Tower ਦੁਨੀਆ ਦਾ ਉਹ ਇਕਲੌਤਾ ਅਜਿਹਾ ਸਮਾਰਕ ਕਿਸਮ ਦਾ ਢਾਂਚਾ ਹੈ ਜਿੱਥੇ ਫੀਸ ਦੇ ਨਾਲ ਐਂਟਰੀ ਪੱਖੋਂ ਸਭ ਤੋਂ ਜ਼ਿਆਦਾ ਲੋਕਾਂ ਦੀ ਆਮਦ ਦਰਜ ਹੋਈ ਹੈ।
France ਵਿੱਚ ਇਸ ਨੂੰ ਇੱਕ ਇਤਿਹਾਸਕ ਸਥਾਨ ਦਾ ਦਰਜਾ ਸੰਨ ਉੱਨੀ ਸੌ ਚੌਂਹਠ ਵਿੱਚ ਹੀ ਮਿਲ ਗਿਆ ਸੀ, ਜਦਕਿ ਵਿਸ਼ਵ ਪੱਧਰ ਉੱਤੇ ਯੂਨੈਸਕੋ ਦੀਆਂ ਵਿਸ਼ਵ ਵਿਰਾਸਤੀ ਥਾਵਾਂ ਵਿੱਚ ਇਸ ਨੂੰ ਸੰਨ ਉੱਨੀ ਸੌ ਇਕਾਨਵੇਂ ਵਿੱਚ ਸ਼ੁਮਾਰ ਕਰ ਲਿਆ ਗਿਆ ਸੀ। Eiffel Tower ਦੀ ਉਚਾਈ ਤਿੰਨ ਸੌ ਤੀਹ ਮੀਟਰ ਤੱਕ ਜਾਂਦੀ ਹੈ, ਯਾਨੀ ਕਿ ਇੱਕ ਹਜ਼ਾਰ ਤਰਾਸੀ ਫੁੱਟ ਉੱਚਾ ਹੈ ਅਤੇ ਇੱਕ ਅੰਦਾਜ਼ੇ ਮੁਤਾਬਕ ਇਕਿਆਸੀ ਵੱਖ-ਵੱਖ ਪੜਾਵਾਂ ਵਾਲੀ ਇੱਕ ਇਮਾਰਤ ਦੇ ਬਰਾਬਰ ਇਸ ਦੀ ਉਚਾਈ ਬਣਦੀ ਹੈ ਅਤੇ France ਦੀ ਰਾਜਧਾਨੀ ਪੈਰਿਸ ਵਿੱਚ ਇਹ ਸਭ ਤੋਂ ਉੱਚਾ ਢਾਂਚਾ ਹੈ। Eiffel Tower ਵਿੱਚ ਕੁੱਲ ਮਿਲਾ ਕੇ ਅੱਠ ਲਿਫਟ ਅਤੇ ਐਲੀਵੇਟਰ ਵੀ ਲੱਗੇ ਹੋਏ ਨੇ। ਮੌਜੂਦਾ ਸਮੇਂ France ਦੀ ਜਿੱਥੇ ਵੀ ਪੇਸ਼ਕਾਰੀ ਕਰਨੀ ਹੋਵੇ ਜਾਂ France ਦਾ ਕਿਤੇ ਜ਼ਿਕਰ ਵੀ ਆਉਂਦਾ ਹੋਵੇ ਤਾਂ ਨਾਲ ਹੀ Eiffel Tower ਦਾ ਅਕਸ ਵੀ ਵੇਖਿਆ ਜਾਂਦਾ ਹੈ ਅਤੇ ਵਿਖਾਇਆ ਜਾਂਦਾ, ਕਿਉਂਕਿ ਇਹ France ਦਾ ਇੱਕ ਰੂਪ ਬਣਿਆ ਹੋਇਆ।